Hello viewers, welcome to all. ਦੋਸਤੋ, ਅੱਜ ਆਪਾਂ ਆਧਾਰ ਕਾਰਡ ਦੇ ਐਗਜ਼ਾਮ ਦੇ ਰਿਗਾਰਡਿੰਗ ਕੁਝ ਹੋਰ MCQs ਬਾਰੇ ਡਿਸਕਸ਼ਨ ਕਰਾਂਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੇ ਰਹਿਣ। ਕੁਝ ਕੁਐਸਚਨਸ ਸ਼ੁਰੂ ਕਰਨ ਲੱਗਿਆ ਮੈਂ। ਨਾਮਾਂਕਣ ਪਹਿਚਾਣ ਨੰਬਰ EID enrol digit number ਹੈ ਜੋ ਨਾਮਾਂਕਣ ਦੇ ਸਮੇਂ ਵਸਨੀਕਾਂ ਨੂੰ ਪ੍ਰਦਾਨ ਕੀਤਾ ਜਾਂਦਾ। ਮਤਲਬ ਕਿ ਜਦੋਂ ਆਧਾਰ ਕਾਰਡ ਅਪਲਾਈ ਕਰਦੇ ਹਾਂ ਜਾਂ ਅਪਡੇਟ ਕਰਦੇ ਹਾਂ, ਇੱਕ ਇਨਰੋਲਮੈਂਟ ID number ਮਿਲਦਾ, ਤਾਂ ਉਹ ਕਿੰਨੇ ਨੰਬਰ ਦਾ ਹੁੰਦਾ? ਇਹਦਾ ਕਰੈਕਟ ਆਨਸਰ ਆਪਸ਼ਨ ਨੰਬਰ 4, 28 ਨੰਬਰ ਦਾ। ਨੈਕਸਟ ਕੁਐਸਚਨ, ਵਸਨੀਕ ਇੱਕ ਵਿਅਕਤੀ ਹੁੰਦਾ ਹੈ ਜੋ ਇੱਕ ਮਿਆਦ ਜਾਂ ਮਿਆਦਾਂ ਦੇ ਲਈ ਭਾਰਤ ਵਿੱਚ ਰਹਿੰਦਾ ਹੈ, ਜੋ ਆਧਾਰ ਅਪਡੇਟ ਦੇ ਲਈ ਐਪਲੀਕੇਸ਼ਨ ਮਿਤੀ ਤੁਰੰਤ ਪਹਿਲਾਂ 12 ਮਹੀਨਿਆਂ ਦੇ ਵਿੱਚ ਕੁਝ ਕੁੱਲ ਦਿਨ ਜਾਂ ਉਸ ਤੋਂ ਜ਼ਿਆਦਾ ਹੁੰਦੇ ਹਨ। ਇਹਦਾ ਕਰੈਕਟ ਆਨਸਰ ਹੈ 182 ਦਿਨ। ਦੋਸਤੋ, ਇਹਦਾ ਮਤਲਬ ਇਹ ਹੈ ਕਿ ਆਧਾਰ ਕਾਰਡ ਉਹ ਕੌਣ ਵਸਨੀਕ ਅਪਲਾਈ ਕਰ ਸਕਦਾ ਜਿਹਨੇ ਇੰਡੀਆ 'ਚ 182 ਦਿਨ ਸਪੈਂਡ ਕੀਤੇ ਜਾਂ 182 ਦਿਨ ਤੋਂ ਰਹਿ ਰਿਹਾ। ਅਗਲਾ ਸਵਾਲ, ਇਹਨਾਂ ਵਿੱਚੋਂ ਕਿਹੜੇ ਸੰਪਰਕ ਨੰਬਰਾਂ ਤੇ ਇੱਕ ਵਸਨੀਕ ਹੱਲ ਦੇ ਲਈ ਫੋਨ ਕਰ ਸਕਦਾ ਹੈ ਤਾਂ ਜੋ ਆਧਾਰ ਦੇ ਨਾਲ ਸੰਬੰਧਿਤ ਆਪਣੀਆਂ ਚਿੰਤਾਵਾਂ ਦਾ ਜਾਂ ਸ਼ਿਕਾਇਤਾਂ ਦੱਸ ਸਕੇ? ਇਹਦਾ ਕਰੈਕਟ ਆਨਸਰ ਹੈ ਆਪਸ਼ਨ ਨੰਬਰ 1, 1947 ਜਾਂ 1947। ਆਧਾਰ ਵਿਲੱਖਣ ਹੈ ਕਿਉਂਕਿ? ਇਹਦਾ ਸਹੀ ਆਨਸਰ ਹੋਊਗਾ ਆਪਸ਼ਨ ਨੰਬਰ 1, ਦੋ ਵਸਨੀਕਾਂ ਦਾ ਸਮਾਨ ਆਧਾਰ ਨੰਬਰ ਨਹੀਂ ਹੋ ਸਕਦਾ। ਇਹਨਾਂ ਵਿੱਚੋਂ ਕਿਹੜਾ ਨਾਮਾਂਕਣ ਸੈਟਅਪ ਦਾ ਭਾਗ ਨਹੀਂ ਹੈ? Computer, biometric device, bomb detector ਜਾਂ ਆਇਰਨ ਸਕੈਨਰ। ਤਾਂ ਇਹਦਾ ਆਨਸਰ ਹੋਊਗਾ ਸਹੀ ਬੰਬ ਡਿਟੈਕਟਰ, ਆਪਸ਼ਨ ਨੰਬਰ 3, ਜਿਹਦਾ ਕਿ ਆਧਾਰ ਦੇ ਵਿੱਚ ਕੋਈ ਵੀ ਕੰਮ ਨਹੀਂ ਹੈਗਾ ਆਧਾਰ ਐਨਰੋਲਮੈਂਟ ਸੈਟਅਪ ਵਾਲੇ ਪਾਸੇ। ਅਗਲਾ ਸਵਾਲ, ਦਿੱਤੇ ਗਏ ਵਿੱਚੋਂ ਕਿਹੜਾ ਆਧਾਰ ਦੇ ਲਈ ਸਹੀ ਹੈ? ਆਪਸ਼ਨਸ ਨੇ, ਇੱਕ ਵਿਅਕਤੀ ਬਹੁਤ ਸਾਰੇ ਆਧਾਰ ਨੰਬਰ ਪ੍ਰਾਪਤ ਕਰ ਸਕਦਾ ਹੈ, ਆਧਾਰ ਵਸਨੀਕਾਂ ਦੀ ਆਰਥਿਕ ਜਾਣਕਾਰੀ ਇਕੱਠਾ ਕਰਦਾ ਹੈ, ਆਧਾਰ ਦਾ ਇਸਤੇਮਾਲ ਨਾਗਰਿਕਤਾ ਸਬੂਤ ਵਜੋਂ ਕੀਤਾ ਜਾਂਦਾ ਹੈ, ਜਾਂ ਆਧਾਰ ਸਫਲ ਪ੍ਰਮਾਣੀਕਰਨ ਤਹਿਤ ਜਾਣ ਤਹਿਤ ਪਹਿਚਾਣ ਜਾਰੀ ਕਰਦਾ ਹੈ। ਇਹਦਾ ਸਹੀ ਆਨਸਰ ਆਪਸ਼ਨ ਨੰਬਰ 4, ਆਧਾਰ ਸਫਲ ਪ੍ਰਮਾਣੀਕਰਨ ਦੇ ਤਹਿਤ ਪਹਿਚਾਣ ਜਾਰੀ ਕਰਦਾ ਹੈ। ਅਗਲਾ ਸਵਾਲ, ਵਸਨੀਕ ਦੀ ਵਿਲੱਖਣ ਦੇ ਤੌਰ ਤੇ ਪਹਿਚਾਣ ਕਰਨ ਦੇ ਲਈ ਦਿੱਤੇ ਗਏ ਵਿੱਚੋਂ ਕਿਸ ਦਾ ਆਧਾਰ ਇਸਤੇਮਾਲ ਕਰ ਸਕਦਾ ਹੈ? ਆਪਸ਼ਨਸ ਨੇ ਵਸਨੀਕ ਦਾ ਨਾਮ, ਪਤਾ, ਉਂਗਲਾਂ ਦਾ ਨਿਸ਼ਾਨ, ਆਇਰਿਸ। ਇਹਦਾ ਸਹੀ ਆਨਸਰ ਹੋਊਗਾ ਦੋਸਤੋ ਆਪਸ਼ਨ ਨੰਬਰ 4, ਦੋਨੋਂ 2 ਅਤੇ 3। ਅਗਲਾ ਸਵਾਲ, ਦਿੱਤੇ ਗਏ ਵਿੱਚੋਂ ਕਿਹੜਾ ਆਧਾਰ ਦੇ ਲਈ ਸਹੀ ਹੈ? ਬਸ ਆਪਸ਼ਨਸ ਨੇ, ਬਸ ਇੱਕ ਦੂਜਾ ਆਧਾਰ ਕਾਰਡ ਹੈ, ਦੂਜਾ ਕਾਰਡ ਹੈ, ਆਧਾਰ ਨੰਬਰ ਦੇ ਨਿਰਮਾਣ ਦੇ ਲਈ ਭੂਗੋਲਿਕ ਅਤੇ ਬਾਇਓਮੈਟ੍ਰਿਕ ਜਾਣਕਾਰੀ ਨੂੰ ਇਕੱਠਾ ਕਰੇਗਾ ਤੇ ਰਿਕਾਰਡ ਕਰੇਗਾ, ਆਧਾਰ ਬਾਕੀ ਸਾਰੀ ID ਦੀ ਥਾਂ ਲਵੇਗਾ, ਪ੍ਰੋਫਾਈਲਿੰਗ ਜਾਣਕਾਰੀ ਇਕੱਠਾ ਕਰ ਜਿਵੇਂ ਕਿ ਜਾਤ, ਧਰਮ ਅਤੇ ਭਾਸ਼ਾ। ਇਹਦਾ ਸਹੀ ਆਨਸਰ ਹੈਗਾ ਆਪਸ਼ਨ ਨੰਬਰ 2, ਆਧਾਰ ਨੰਬਰ ਦੇ ਨਿਰਮਾਣ ਲਈ ਭੂਗੋਲਿਕ ਅਤੇ ਬਾਇਓਮੈਟ੍ਰਿਕ ਜਾਣਕਾਰੀ ਇਕੱਠਾ ਕਰੇਗਾ ਤੇ ਰਿਕਾਰਡ ਕਰੇਗਾ। ਅਗਲਾ ਸਵਾਲ, ਇੱਕ ਦਸਤਾਵੇਜ਼ ਹੈ ਜੋ ਇੱਕ ਵਸਨੀਕ ਨੂੰ ਆਧਾਰ ਨੰਬਰ ਪ੍ਰਦਾਨ ਕਰਦਾ ਹੈ। ਆਧਾਰ ਲੈਟਰ, ਆਪਸ਼ਨਸ ਨੇ ਆਧਾਰ ਪੱਤਰ, CIDR, UID ਜਾਂ ਆਧਾਰ ਨੰਬਰ। ਇਹਦਾ ਕਰੈਕਟ ਆਨਸਰ ਹੈ ਆਪਸ਼ਨ ਨੰਬਰ 1, ਆਧਾਰ ਪੱਤਰ ਜਾਂ ਆਧਾਰ ਲੈਟਰ। ਅਗਲਾ ਸਵਾਲ, ਆਧਾਰ ਦਾ ਇਸਤੇਮਾਲ ਨਾਗਰਿਕਤਾ ਸਬੂਤ ਵਜੋਂ ਦੇਣ ਲਈ ਕੀਤਾ ਜਾਵੇਗਾ। ਆਪਸ਼ਨਸ ਨੇ ਸਹੀ ਜਾਂ ਗਲਤ, ਤਾਂ ਇਹਦੀ ਸਹੀ ਆਨਸਰ ਹੈਗਾ ਆਪਸ਼ਨ ਨੰਬਰ 2, ਗਲਤ। ਆਧਾਰ ਨਾਮਾਂਕਣ ਅਪਡੇਟ ਦੀ ਮਿਤੀ ਤੋਂ ਆਧਾਰ ਭਾਰਤ ਦੇ ਉਹਨਾਂ ਸਾਰੇ ਵਸਨੀਕ ਨੂੰ ਕਵਰ ਕਰਦਾ ਜੋ ਭਾਰਤ 'ਚ 180 ਦਿਨ ਤੋਂ ਰਹਿ ਰਹੇ ਹਨ। ਇਹਦਾ ਸਹੀ ਜਵਾਬ ਆਪਸ਼ਨ ਨੰਬਰ 1 ਸਹੀ ਆ, ਕਿਉਂਕਿ ਉਹ ਵਸਨੀਕ ਅਪਲਾਈ ਕਰ ਸਕਦਾ ਜਿਹੜਾ 180 ਦਿਨ ਤੋਂ ਭਾਰਤ ਵਿੱਚ ਰਹਿ ਰਿਹਾ। ਅਗਲਾ ਸਵਾਲ, UIDAI ਦੀ ਵਿਜ਼ਨ ਹੈ ਵਿਲੱਖਣ ਪਹਿਚਾਣ ਅਤੇ ਇੱਕ ਡਿਜੀਟਲ ਪਲੇਟਫਾਰਮ ਦੇ ਨਾਲ ਭਾਰਤ ਦੇ ਵਸਨੀਕਾਂ ਨੂੰ ਇੰਪਾਵਰ ਕਰਨਾ ਤਾਂ ਜੋ ਕਿਸੇ ਵੀ ਸਮੇਂ ਤੇ ਕਿਸੇ ਵੀ ਸਥਾਨ ਤੇ ਪ੍ਰਮਾਣੀਕਰਨ ਕੀਤਾ ਜਾ ਸਕੇ। ਇਹਦਾ ਸਹੀ ਆਨਸਰ ਹੈਗਾ ਆਪਸ਼ਨ ਨੰਬਰ 1 ਸਹੀ। ਆਧਾਰ ਇੱਕ 15 ਡਿਜਿਟ ਦਾ ਨੰਬਰ ਹੈ। ਇਹਦਾ ਆਨਸਰ ਹੈਗਾ ਆਪਸ਼ਨ ਨੰਬਰ 2 ਗਲਤ ਆ, ਕਿਉਂਕਿ ਆਧਾਰ 12 ਡਿਜਿਟ ਦਾ ਨੰਬਰ ਹੁੰਦਾ। ਇੱਕ ਰਜਿਸਟਰਾਰ ਬਣਨ ਲਈ ਕਿਹੜੀ ਐਂਟੀਟੀ ਯੋਗ ਹੈ? ਇੱਕ ਵਿਅਕਤੀ, ਕੇਂਦਰੀ ਰਾਜ, ਕੇਂਦਰੀ ਸਰਕਾਰ, ਮੰਤਰਾਲੇ, ਰਾਜ ਸਰਕਾਰ ਦੇ ਅਧੀਨ ਇੱਕ ਐਂਟੀਟੀ, ਭਾਰਤ ਦਾ ਕੋਈ ਨਾਗਰਿਕ ਜਾਂ ਇੱਕ ਵਿਅਕਤੀ ਜੋ ਇੱਕ ਵਪਾਰ ਚਲਾਉਣ ਯੋਗ ਹੈ। ਇਹਦਾ ਸਹੀ ਜਵਾਬ ਹੈਗਾ ਆਪਸ਼ਨ ਨੰਬਰ 2, ਕੇਂਦਰੀ ਸਰਕਾਰ, ਮੰਤਰਾਲੇ, ਰਾਜ ਸਰਕਾਰ ਦੇ ਅਧੀਨ ਇੱਕ ਐਂਟੀਟੀ। ਅਗਲਾ ਸਵਾਲ, ਇਹਨਾਂ ਵਿੱਚੋਂ ਕਿਹੜੀ ਚੀਜ਼ ਰਜਿਸਟਰਾਰ ਨੂੰ ਨਹੀਂ ਕਰਨੀ ਚਾਹੀਦੀ, ਦੁਆਰਾ ਨਹੀਂ ਹੋਣੀ ਚਾਹੀਦੀ? ਆਪਸ਼ਨਸ ਨੇ ਖੇਤਰੀ ਸਤਰ ਤੇ ਕੰਮ ਜਾਂਚ ਅਤੇ ਆਡਿਟ ਦੇ ਲਈ ਜ਼ਿੰਮੇਵਾਰ, ਆਧਾਰ ਨਾਮਾਂਕਣ ਅਤੇ ਅਪਡੇਟ ਬਾਰੇ ਉਹਨਾਂ ਦੀ ਵੈਬਸਾਈਟ ਉੱਤੇ ਜਾਣਕਾਰੀ ਡਿਸਪਲੇ ਕਰਦਾ ਹੈ, ਆਧਾਰ ਨਾਮਾਂਕਣ ਅਪਡੇਟ ਤੋਂ ਇਲਾਵਾ ਹੋਰ ਉਦੇਸ਼ ਦੇ ਲਈ ਨਾਮਾਂਕਣ ਦੌਰਾਨ ਇਕੱਠੀ ਕੀਤੀ ਗਈ ਜਾਣਕਾਰੀ ਦਾ ਇਸਤੇਮਾਲ ਕਰਨਾ, ਲੋੜੀਂਦੇ ਮਾਮਲੇ ਵਿੱਚ ਉਹਨਾਂ ਦੁਆਰਾ ਆਕੂਪਾਈਡ ਇਮਾਰਤ ਤਹਿਤ UIDAI reasonable access ਦੀ ਅਨੁਮਤੀ ਪ੍ਰਦਾਨ ਕਰਨਾ। ਇਹਦਾ ਸਹੀ ਜਵਾਬ ਹੈਗਾ ਆਪਸ਼ਨ ਨੰਬਰ 3, ਆਧਾਰ ਨਾਮਾਂਕਣ ਅਪਡੇਟ ਤੋਂ ਇਲਾਵਾ ਹੋਰ ਕਿਸੇ ਉਦੇਸ਼ ਲਈ ਨਾਮਾਂਕਣ ਦੌਰਾਨ ਇਕੱਠੀ ਕੀਤੀ ਜਾਣਕਾਰੀ ਨੂੰ ਇਸਤੇਮਾਲ ਨਾ ਕਰਨਾ। ਅਗਲਾ ਸਵਾਲ, ਰਜਿਸਟਰਾਰ ਨੂੰ ਆਧਾਰ ਨਾਮਾਂਕਣ ਅਪਡੇਟ ਦੇ ਲਈ ਸਾਰੇ ਸੋਮਿਆਂ ਦੇ ਵਿੱਚ ਨਿਰਧਾਰਤ ਵਤੀਰੇ ਦੇ ਕੋਡ ਦੀ ਪਾਲਣਾ ਕਰਨੀ ਚਾਹੀਦੀ ਹੈ। ਇਹਦੀਆਂ ਆਪਸ਼ਨਸ ਨੇ ਆਧਾਰ ਕਾਨੂੰਨ 2016 ਦੇ ਆਧਾਰ ਰੈਗੂਲੇਸ਼ਨ, GFR rules ਇੱਕ ਜਾਂ ਆਪਸ਼ਨਸ 1 ਤੇ 2 ਜਾਂ ਉਕਤ ਦਿੱਤੇ ਵਿੱਚੋਂ ਕੋਈ ਨਹੀਂ। ਇਹਦਾ ਸਹੀ ਜਵਾਬ ਆ ਆਪਸ਼ਨ ਨੰਬਰ 1, ਆਧਾਰ ਕਾਨੂੰਨ 2016 ਤੇ ਆਧਾਰ ਰੈਗੂਲੇਸ਼ਨ। ਅਗਲਾ ਸਵਾਲ, ਹੇਠ ਲਿਖਿਆਂ ਵਿੱਚੋਂ ਕੌਣ ਏਜੰਸੀਆਂ ਦੀਆਂ ਐਪਲੀਕੇਸ਼ਨਾਂ ਦਾ ਮੁਲਾਂਕਣ ਕਰਨ ਦੇ ਲਈ ਯੋਗ ਏਜੰਸੀਆਂ ਨੂੰ ਨਾਮਾਂਕਣ ਏਜੰਸੀਆਂ EI ਦੇ ਤੌਰ ਤੇ ਇੰਪਲੈਨ ਕਰਨ ਲਈ ਜ਼ਿੰਮੇਵਾਰ ਹੁੰਦਾ ਹੈ? ਇਹਦੀਆਂ ਆਪਸ਼ਨਸ ਨੇ ਕੇਂਦਰੀ ਮੰਤਰਾਲਾ, ਰਜਿਸਟਰਾਰ ਅਤੇ UIDAI, 1 ਅਤੇ 2 ਦੋਨੋਂ ਜਾਂ UIDAI। ਇਹਦਾ ਸਹੀ ਜਵਾਬ ਹੈਗਾ ਆਪਸ਼ਨ ਨੰਬਰ 2, ਰਜਿਸਟਰਾਰ ਅਤੇ UIDAI। ਅਗਲਾ ਸਵਾਲ, ਰਜਿਸਟਰਾਰ ਦੀ ਬੁਨਿਆਦੀ ਜ਼ਿੰਮੇਵਾਰੀ ਕਿਹੜੀ ਹੁੰਦੀ ਹੈ? ਆਪਸ਼ਨਸ ਨੇ ਆਧਾਰ ਕਾਨੂੰਨ 2016 ਦੇ ਆਧਾਰ ਨਿਯਮਾਂ ਦੇ ਅਨੁਸਾਰ ਨਾਮਾਂਕਣ ਏਜੰਸੀ ਨੂੰ ਹਾਇਰ ਇੰਗੇਜ ਕਰੋ ਅਤੇ ਉਸ ਦੇ ਕੰਮਾਂ ਜਾਂਚ ਕਰੋ। ਇਹ ਸੁਨਿਸ਼ਚਿਤ ਕਰੋ ਕਿ ਕੋਈ ਵੀ ਵਿਅਕਤੀ, ਕੋਈ ਵੀ ਨਿਯੁਕਤ ਨਾਮਾਂਕਣ ਏਜੰਸੀ ਅਤੇ ਜਾਂ ਵਿਅਕਤੀ ਦਾ ਉਹਨਾਂ ਦੁਆਰਾ ਨਿਯੁਕਤ ਜਾਂ ਨਾਮਾਂਕਣ ਕੀਤਾ ਜਾ ਸਕੇ ਅਤੇ ਅਪਡੇਟ ਆਪਰੇਸ਼ਨਾਂ ਨੂੰ ਪ੍ਰਮਾਣ ਕੀਤਾ ਜਾ ਸਕੇ ਜਾਂ ਉਕਤ ਦਿੱਤੇ ਗਏ ਸਾਰੇ। ਇਹਦਾ ਸਹੀ ਜਵਾਬ ਹੈਗਾ ਆਪਸ਼ਨ ਨੰਬਰ 4। ਅਗਲਾ ਸਵਾਲ, ਇੱਕ ਨਾਮਾਂਕਣ ਏਜੰਸੀ ਬਣਨ ਲਈ ਕਿਹੜਾ ਵਿਅਕਤੀ ਜਾਂ ਐਂਟੀਟੀ ਯੋਗ ਹੈ? ਆਪਸ਼ਨਸ ਨੇ ਕੋਈ ਵੀ ਵਿਅਕਤੀ ਜੋ ਨਾਮਾਂਕਣ ਏਜੰਸੀ ਦੇ ਰਜਿਸਟਰਾਰ UIDAI ਦੇ ਨਾਲ ਨਿਰਧਾਰਤ RFA ਦੇ ਕਥਿਤ ਸ਼ਰਤ ਨੂੰ ਪੂਰਾ ਕਰ ਰਿਹਾ, ਇੱਕ ਵਿਅਕਤੀ ਜੋ ਵਪਾਰ ਚਲਾਉਣ ਦੇ ਯੋਗ ਹੈ, ਕੋਈ ਵੀ ਪ੍ਰਮਾਣਿਤ ਆਪਰੇਟਰ ਸੁਪਰਵਾਈਜ਼ਰ, ਕੋਈ ਵੀ ਵਿਅਕਤੀ ਜਿਸ ਕੋਲ ਆਧਾਰ ਨਾਮਾਂਕਣ ਅਪਡੇਟ ਡਿਵਾਈਸ ਮੌਜੂਦ ਹੈ। ਇਹਦਾ ਸਹੀ ਜਵਾਬ ਹੈ ਆਪਸ਼ਨ ਨੰਬਰ 1, ਕੋਈ ਵੀ ਵਿਅਕਤੀ ਜੋ ਨਾਮਾਂਕਣ ਏਜੰਸੀ ਲਈ ਰਜਿਸਟਰਾਰ UIDAI ਦੁਆਰਾ ਨਿਰਧਾਰਤ RFA ਦੇ ਕਥਿਤ ਸ਼ਰਤ ਨੂੰ ਪੂਰਾ ਕਰ ਰਿਹਾ ਹੈ। ਠੀਕ ਹੈ ਦੋਸਤੋ, ਇਹ ਸੀ ਕੁਝ MCQs। ਮੈਂ ਤੁਹਾਡੇ ਲਈ ਕੁਝ ਹੋਰ MCQs ਲੈ ਕੇ ਜਲਦੀ ਹਾਜ਼ਰ ਹੋਊਂਗਾ। ਤਦ ਤੱਕ ਲਈ ਮੇਰੀ ਨਵੀਂ ਵੀਡੀਓ ਦਾ ਇੰਤਜ਼ਾਰ ਕਰਨਾ। ਜੇ ਵੀਡੀਓ ਪਸੰਦ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਕੁਐਰੀ ਹੋਵੇ ਤਾਂ ਮੈਨੂੰ ਕਮੈਂਟ ਬਾਕਸ 'ਚ ਪੁੱਛ ਸਕਦਾ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.